ਤੰਦਰੁਸਤੀ, ਸੁੱਖ ਸ਼ਾਂਤੀ ਵਾਸਤੇ ਸਤਿਗੁਰੂ ਜੀ ਦੇ ਸ਼ੁਕਰਾਨੇ ਕੀਤੇ ਹਨ। ਬਹੁਤ ਹੀ ਪਿਆਰਾ ਹੁਕਮਨਾਮਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਜੋ ਕਿ ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਹਨ ਇੱਥੇ ਵੀ ਤੇ ਉੱਥੇ ਵੀ, ਕਿਉਂਕਿ ਇੱਕ ਤਾਂ ਇਹ ਲੋਕ ਹੈ, ਇੱਕ ਪਰਲੋਕ ਹੈ। ਜਿਹੜਾ ਪਰ ਪਰਲੋਕ ਹੈ, ਉਸ ਲੋਕ ਦਾ ਸਾਨੂੰ ਪਤਾ ਨਹੀਂ। ਇੱਕ ਇਹ ਹਲਤ ਹੈ, ਉਹ ਪਲਤ ਹੈ। ਇੱਥੇ ਸਤਿਗੁਰੂ ਜੀ ਦੀ ਖੇਡ ਹੋ ਰਹੀ ਹੈ ਸਰਗੁਣ ਸਰੂਪ ਦੇ ਵਿੱਚ। ਇਹਾਂ ਨਿਰਗੁਣ ਉਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਤੇ ਉਹ ਜਿਹੜੀ ਖੇਡ ਹੈ, ਈਗੈ ਨਿਰਗੁਣ ਉਗੈ ਸਰਗੁਣ, ਤੇ ਇਹਦੇ ਵਿੱਚ ਕੀ ਹੋ ਰਿਹਾ ਹੈ? ਕੇਲ ਕਰਤ ਵਿੱਚ ਸੁਆਮੀ ਮੇਰਾ। ਗੁਰੂ ਮਹਾਰਾਜ ਜੀ ਸਾਨੂੰ ਉੱਥੇ ਪਹੁੰਚਾਉਣਾ ਚਾਹੁੰਦੇ ਹਨ ਜਿੱਥੇ ਸਤਿਗੁਰੂ ਮਹਾਰਾਜ ਜੀ ਨੇ ਆਖਰ ਵਿੱਚ ਹੁਕਮ ਕੀਤਾ ਹੈ ਕਿ ਜਿਹੜਾ ਇਹ ਸਤਿਗੁਰ ਹੈ, ਪ੍ਰਭ ਦੀਨ ਦਿਆਲਾ ਹੈ, ਦੀਨਾਂ ਤੇ ਦਿਆਲ ਹੁੰਦਾ ਹੈ, ਤੇ ਉਹ ਉੱਥੇ ਵੀ ਤੇ ਇੱਥੇ ਵੀ ਉਹ ਸਾਡੀ ਰਾਖੀ ਕਰਦਾ ਹੈ, ਰਖਵਾਲਾ ਹੈ ਹਰ ਜਗ੍ਹਾ ਦੇ ਉੱਤੇ। ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਜੋ ਇਹ ਸਤਿਗੁਰੂ ਜੀ ਸਾਨੂੰ ਜਿਸ ਮੰਜ਼ਿਲ ਤੇ ਪਹੁੰਚਾਉਣਾ ਚਾਹੁੰਦੇ ਹਨ, ਸਾਸ ਦਿਨ ਰੈਣ ਕਹਿੰਦੇ ਉਹਨੂੰ, ਦਿਨ ਤੇ ਰਾਤ ਉਹਨੂੰ ਯਾਦ ਕਰੋ, ਸਾਸ ਸਾਸ ਉਹਨੂੰ ਸਮ ਜਿਹੜਾ ਇਹ ਸਿਮਰਨ ਉਹਦਾ ਹੋਵੇ, ਯਾਦ ਰਹੇ। ਸਿਮਰਨ ਕਹਿੰਦੇ ਨੇ ਯਾਦ ਨੂੰ। ਮਹਾਂਪੁਰਸ਼ਾਂ ਦਾ ਨੈੱਟ ਤੇ ਇੱਕ ਕਲਿੱਪ ਆਇਆ ਜਿਹਦੇ ਵਿੱਚ ਉਹਨਾਂ ਦੇ ਬਚਨ ਨੇ ਕਿ ਕਿਵੇਂ ਅਸੀਂ ਸਾਸ ਸਾਸ ਉਹਨੂੰ ਯਾਦ ਰੱਖ ਸਕਦੇ ਹਾਂ, ਕਿਉਂਕਿ ਅਸੀਂ ਤਾਂ ਸਵਾਸਾਂ ਨੂੰ ਹੋਰ ਪਾਸੇ ਲਾ ਦਿੰਦੇ ਹਾਂ। ਚਲਤ ਅਠਾਰਾਂ ਬੈਸਤ ਬਾਰਾਂ ਸੋਵਤ ਚੌਵੀਸ ਜਾਤ। ਤੇ ਜਦੋਂ ਅਸੀਂ ਗੁੱਸਾ ਆ ਗਿਆ, ਇਹੀ ਰਫ਼ਤਾਰ ਤੇਜ਼ ਕਰ ਦਿੱਤੀ, ਬੱਤੀ ਇੱਕ ਮਿੰਟ 'ਚ ਹੋ ਗਏ। ਵਾਸ਼ਨਾਵਾਂ ਦੇ ਅਧੀਨ ਕਾਮ 'ਚ ਪ੍ਰਵੀਨ ਹੋ ਕੇ ਚੌਂਹਠ ਸਵਾਸ ਵਿਅਰਥ ਗਵਾ ਦਿੱਤੇ। ਮਹਾਰਾਜ ਤਾਂ ਸਾਨੂੰ ਕਹਿੰਦੇ ਕਿ ਉਹ ਜਿਹੜਾ ਸਾਨੂੰ ਸਾਥ ਸਾਥ ਸੰਭਾਲਦਾ ਏ। ਦੇਖੋ, ਜਦੋਂ ਗਰਭ ਸੀ, ਗਰਭ ਵਿੱਚ ਅਸੀਂ ਸਾਰੇ ਉਸ ਵਿੱਚੋਂ ਲੰਘ ਕੇ ਆਏ ਹਾਂ, ਗਰਭ ਕੁੰਟ ਮੈਂ ਉਰਧ ਤਪ ਕਰਤੇ, ਸਾਥ ਸਾਥ ਸਿਮਰਤ ਪ੍ਰਭ ਰਹਤੇ। ਉੱਥੇ ਉਹਨੂੰ ਯਾਦ ਕਰਦੇ ਸੀ, ਉਹਦੀ ਯਾਦ ਕਰਕੇ ਹੀ ਇੰਨਾ ਔਖਾ ਤਪ ਸੀ, ਕਠਿਨ ਤਪ ਸੀ, ਜਿਸ ਦੇ ਵਿੱਚ ਇਹ ਉਹਨਾਂ ਦੀ ਯਾਦ ਬਣੀ ਰਹੀ ਤੇ ਉਸ ਕਰਕੇ ਰਾਖੀ ਰਹੀ। ਇੱਥੇ ਵੀ ਜਦੋਂ ਬਾਹਰ ਆ ਗਏ ਤੇ ਉੱਥੇ ਵੀ ਉਹ ਰਖਵਾਲਾ ਹੋਇਆ ਨਾ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਇਸ ਵਾਸਤੇ ਹੁਣ ਉਹਨੂੰ ਭੁੱਲੀਏ ਨਾ। ਉਸ ਅਵਸਥਾ ਤੱਕ ਪਹੁੰਚਾਉਣ ਵਾਸਤੇ ਸਤਿਪੁਰਸ਼ਾਂ ਨੇ ਕਿੰਨੀ ਬਖਸ਼ਿਸ਼ ਕੀਤੀ ਹੈ। ਆਤਮ ਮਾਰਗ ਮੈਗਜ਼ੀਨ ਚਲਾਇਆ, ਕਿਉਂਕਿ ਬਚਨ ਮੌਖਿਕ ਭੁੱਲ ਜਾਂਦੇ ਨੇ। ਕਿੰਨੀ ਮਹਾਂਪੁਰਸ਼ਾਂ ਨੇ ਇੱਥੇ ਕਿਰਪਾ ਕੀਤੀ ਹੈ। ਇੱਥੇ ਨਗਰ ਵਿੱਚ ਉਦੋਂ ਤਾਂ ਗੁਰੂ ਘਰ ਵੀ ਛੋਟੇ ਹੁੰਦੇ ਸਨ, ਇੰਨੀ ਵੱਡੀ ਬਿਲਡਿੰਗ ਨਹੀਂ ਸੀ, ਪਰ ਫਿਰ ਵੀ ਮਹਾਂਪੁਰਸ਼ਾਂ ਨੇ ਜਦੋਂ ਆਉਣਾ ਉੱਥੇ ਦੀਵਾਨ ਸਜਾਉਣੇ, ਵੱਡਾ ਇਕੱਠ ਹੁੰਦਾ ਸੀ, ਬਾਹਰ ਦੂਰ ਤੱਕ ਸੰਗਤਾਂ ਨੇ ਆ ਸਾਰਾ ਜਿੱਥੇ ਘਰ ਬਣੇ ਨੇ ਖੁੱਲ੍ਹਾ ਹੀ ਪੰਡਾਲ ਸਜਦਾ ਸੀ, ਬਾਹਰ ਤਾਂ ਖੁੱਲ੍ਹਾ ਹੀ ਸੀ। ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ, ਅੱਠ ਸੱਠ ਤੀਰਥ ਜੈ ਸਾਧ ਪੱਗ ਧਰੇ। ਕਿੰਨੀ ਕਾਇਆ ਕਲਪ ਹੋ ਗਈ, ਅੱਜ ਕਿੰਨੇ ਸੋਹਣੇ ਘਰ ਬਣ ਗਏ। ਉਹ ਸਮਾਂ ਵੀ ਅਸੀਂ ਦੇਖਿਆ ਜਦੋਂ ਬਾਬਾ ਹਰੀ ਸਿੰਘ ਜੀ ਇਹਨਾਂ ਦੇ ਪੂਰਵਜ ਸਾਡੇ ਬਜ਼ੁਰਗਾਂ ਨਾਲ ਹੀ ਮਲੇਸ਼ੀਆ 'ਚ ਰਹਿੰਦੇ ਸਨ, ਬਹੁਤ ਪਿਆਰ ਸੀ। ਇਹਨਾਂ ਦੇ ਮਾਤਾ ਜੀ ਸਤਿਕਾਰਯੋਗ ਮਹਿੰਦਰ ਕੌਰ ਜੀ, ਸਾਰੇ ਹੀ ਪਿਆਰ ਵਾਲਾ ਪਰਿਵਾਰ ਹੈ। ਅੱਗੇ ਪਿਓ ਦਾਦੇ ਜਵੇਹਾ ਪੋਤਰਾ ਪ੍ਰਵਾਨ ਬੱਚੇ ਨੇ ਸਰਵਣ ਸਿੰਘ ਜੀ, ਬਹੁਤ ਸਾਡੇ ਨਾਲ ਪੜ੍ਹਦੇ, ਬੜੀਆਂ ਯਾਦਾਂ ਹਨ। ਅੱਗੇ ਤਾਰਾ ਸਿੰਘ ਜੀ, ਸੁਰਿੰਦਰ ਸਿੰਘ, ਬਿੱਲੂ, ਬਲਵਿੰਦਰ ਸਿੰਘ, ਸਾਰੇ ਹੀ ਭੈਣ ਬੜੀ ਪਿਆਰੀ ਸਾਰੰਗਪੁਰ, ਸਾਰਾ ਹੀ ਪਰਿਵਾਰ ਬਹੁਤ ਪਿਆਰ ਵਾਲਾ। ਅੱਗੇ ਜਿਹੜਾ ਹੁਣ ਪਰਿਵਾਰ 'ਚ ਵਾਧਾ ਹੋਇਆ, ਬੱਚੇ ਬਾਹਰ ਗਏ ਨੇ। ਹੁਣ ਵੀ ਅਰਦਾਸ ਹੋਈ ਹੈ ਇੰਦਰਪ੍ਰੀਤ ਸਿੰਘ ਦੀ, ਨਿਰਮਲਜੀਤ ਸਿੰਘ ਜੀ ਦੀ, ਕਿਉਂਕਿ ਪਿਆਰ ਵਾਲੇ ਬੱਚੇ ਹਨ। ਗੁਰੂ ਮਹਾਰਾਜ ਸਾਡੀ ਤਾਂ ਅਰਦਾਸ ਹੀ ਹੁੰਦੀ, ਕਿਰਪਾ ਕਰਨ ਇੱਥੇ ਵੀ, ਦੇਸ਼ 'ਚ ਵੀ, ਪਰਦੇਸ 'ਚ ਵੀ ਬੱਚਿਆਂ ਦੇ ਸਿਰ 'ਤੇ ਮਿਹਰ ਭਰੇ ਹੱਥ ਰੱਖਣ, ਉਚੇਰੀ ਵਿੱਦਿਆ ਦਾ ਦਾਨ, ਮਾਤਾ ਪਿਤਾ ਦੇ ਆਗਿਆਕਾਰੀ, ਦੇਸ਼ ਕੌਮ ਧਰਮ ਦੀ ਸੇਵਾ ਬਖਸ਼ਿਸ਼ ਕਰਨ, ਮਾਲ ਡੰਗਰ ਨਗਰ ਖੇੜੇ ਸੁਖ ਸ਼ਾਂਤੀ ਵਰਤੇ, ਸੁਖੀ ਵਸੈ ਮੋਰੋ ਪਰਵਾਰਾ।
ਸੇਵਕ ਸਿੱਖ ਸਭੈ ਕਰਤਾਰਾ। ਸਤਿਗੁਰੂ ਜੀ ਦੀਨ ਦਿਆਲ ਨੇ, ਸਾਰਿਆਂ ਦੇ ਦੁੱਖ ਦੂਰ ਕਰਦੇ ਨੇ। ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਸੋ ਕਿਰਪਾ ਏ ਭਾਈ ਸੁਰਿੰਦਰ ਸਿੰਘ ਜੀ ਦਾ ਪਰਿਵਾਰ ਸਾਰਾ ਹੀ ਬਹੁਤ ਪਿਆਰਾ ਪਰਿਵਾਰ ਹੈ। ਇਹਨਾਂ ਦਾ ਆਪਣਾ ਹੀ ਸੁਭਾਅ ਬਹੁਤ ਪਿਆਰਾ ਏ। ਗੁਰੂ ਗੋਬਿੰਦ ਸਿੰਘ ਵਿੱਦਿਆ ਮੰਦਰ ਜੋ ਕਾਇਮ ਹੋਏ ਨੇ, ਮਹਾਂਪੁਰਸ਼ਾਂ ਨੇ ਇਲਾਕੇ ਦੇ ਭਲੇ ਵਾਸਤੇ, ਬੱਚਿਆਂ ਦਾ ਭਵਿੱਖ ਬਣਾਉਣ ਵਾਸਤੇ ਕਿੰਨਾ ਸੀ ਬੀ ਐਸ ਈ ਦਾ ਇੰਨਾ ਸਟੈਂਡਰਡ ਦਾ ਸਕੂਲ ਇੱਥੇ ਕਾਇਮ ਕਰ ਦਿੱਤਾ। ਉਹਦੇ ਵਿੱਚ ਇਹਨਾਂ ਨੂੰ ਸੇਵਕ ਕੋ ਸੇਵਾ ਬਣਾਈ, ਸੇਵਾ ਕਰਦੇ ਹਨ। ਸਾਰਾ ਹੀ ਨਗਰ ਸੇਵਾ ਦੀ ਮੂਰਤੀ ਹੈ। ਸਾਰੀਆਂ ਹੀ ਸੰਗਤਾਂ ਇੱਥੇ ਪਿਆਰ ਹੀ ਪਿਆਰ ਵੇਖਣ ਨੂੰ ਮਿਲਦਾ ਹੈ। ਸੋ ਆਪ ਜੀ ਨੇ ਅੰਮ੍ਰਿਤ ਵੇਲਾ ਸੰਭਾਲਿਆ, ਭਾਗਾਂ ਵਾਲੇ ਇਹ ਸੰਭਾਲ ਸਕਦੇ ਨੇ। ਆ ਸਾਡੇ ਨਾਲ ਗੁਰਨਿੰਦਰ ਸਿੰਘ ਜੀ, ਬੜੀ ਪਿਆਰੀ ਬੱਚੀ ਹੈ ਅਮਿਤ ਕੌਰ, ਕਿੱਥੇ ਹੈ ਦੇਖੋ ਕੈਨੇਡਾ, ਉੱਥੋਂ ਚੱਲ ਕੇ ਆਏ ਨੇ। ਲਗਾਤਾਰ ਕਿੰਨੀ ਜਗ੍ਹਾ ਫਲਾਈਟ ਬਦਲੀਆਂ, ਜਹਾਜ਼ ਬਦਲ ਬਦਲ ਕੇ, ਫਿਰ ਦਿੱਲੀ ਤੋਂ ਇੱਥੇ ਦਾ ਸਫ਼ਰ, ਅਜੇ ਪਹੁੰਚੇ ਹੀ ਨੇ, ਫਿਰ ਸਾਡੇ ਨਾਲ ਇੱਧਰ ਨੂੰ ਆ ਗਏ। ਕਿਉਂਕਿ ਚੰਗੇ ਭਾਗ ਹੁੰਦੇ ਨੇ, ਜਿਹਦੇ ਚੰਗੇ ਭਾਗ ਨੇ ਸੰਚਿਤ ਕਰਮ ਫਲ ਦੇਣ ਵਾਸਤੇ ਤਿਆਰ ਹੋਣ, ਉਹ ਦੂਰ ਤੋਂ ਵੀ ਚੱਲ ਕੇ ਆ ਜਾਂਦੇ ਹਨ। ਸਾਨੂੰ ਕੋਈ ਅਧਿਕਾਰ ਨਹੀਂ ਕਿ ਕਿਸੇ ਨੂੰ ਅਸੀਂ ਮਾੜਾ ਕਹੀਏ, ਬੁਰਾ ਤਾਂ ਕੋਈ ਹੈ ਹੀ ਨਹੀਂ। ਇਹ ਤਾਂ ਦੱਦਾ ਦੋਸ਼ ਨਾ ਦੇਉ ਕਿਸੇ, ਕਰਮ ਹੁੰਦੇ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਐਸਾ ਸਮਾਂ ਸੰਭਾਲਣ ਦਾ ਸਾਨੂੰ ਤਾਕਤ ਮਿਲੇ, ਬਖਸ਼ਿਸ਼ ਹੋਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਗਈ, ਵਰਤਣ ਵਾਲੀ ਹੈ। ਓਨੀ ਦੇਰ ਜਿੰਨੀ ਦੇਰ ਦੇਗ ਵਰਤਦੀ ਹੈ, ਮਹਾਂਪੁਰਸ਼ਾਂ ਦੀ ਦਰਸਾਈ ਜੁਗਤ ਅਨੁਸਾਰ ਸਾਸ ਕਰਾਸ ਦਾ ਅਭਿਆਸ ਕਰੀਏ। ਫਿਰ ਸਾਰਿਆਂ ਨੇ ਲੰਗਰ ਛਕਣਾ ਹੈ। ਤੇ ਜਿਹੜੀ ਸ਼ਬਦ ਦੀ ਸਾਂਝ ਹੈ ਉਹ ਬਹੁਤ ਜ਼ਰੂਰੀ ਹੈ, ਉਹਦੇ ਬਿਨਾਂ ਸਾਡਾ ਇਹ ਗੁਜ਼ਾਰਾ ਨਹੀਂ ਹੋਣਾ, ਕਿਉਂਕਿ ਉਹ ਸ਼ਬਦ ਦੀ ਸਾਂਝ ਸਦੀਵੀ ਹੈ। ਉਹ ਜ਼ਰੂਰ ਪਾਇਓ ਜਾਂਦੇ ਜਾਂਦੇ, ਜਿਹੜੇ ਤੁਹਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਪਤਾ ਹੀ ਹੈ। ਸੋ ਆਤਮ ਮਾਰਗ ਮੈਗਜ਼ੀਨ ਦੀ ਸੇਵਾ ਬਹੁਤ ਵੱਡੀ ਪੱਧਰ 'ਤੇ ਕਿੰਨੇ ਪ੍ਰੇਮੀ ਮੈਦਾਨ ਦੇ ਵਿੱਚ ਆਏ ਨੇ, ਕਰਮ ਖੇਤਰ ਵਿੱਚ ਸੇਵਾ ਕਮਾ ਰਹੇ ਹਨ। ਸੋ ਹੁਣੇ ਹੀ ਦੇਖਿਆ ਹੈ ਅਨੰਦਪੁਰ ਸਾਹਿਬ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਮਨਾਏ ਗਏ, ਤੇ ਉਹ ਸੇਵਾ ਕਿੰਨੀ ਚੱਲੀ, ਉੱਥੇ ਹਜ਼ਾਰ ਦੇ ਕਰੀਬ ਮੈਂਬਰ ਬਣੇ। ਫਿਰ ਆ ਸ਼ਹੀਦੀ ਜੋੜ ਮੇਲਾ ਸ੍ਰੀ ਫਤਿਹਗੜ੍ਹ ਸਾਹਿਬ ਹੋਇਆ, ਪੰਦਰਾਂ ਸੌ ਤੋਂ ਉੱਤੇ ਮੈਂਬਰ, ਸੋਲਾਂ ਸੌ ਦੇ ਕਰੀਬ ਫਤਿਹਗੜ੍ਹ ਸਾਹਿਬ ਬਣੇ ਨੇ। ਇੱਕ ਸ਼ਬਦ ਦੀ ਸਾਂਝ ਹੈ। ਸੀਨੇ ਖਿੱਚ ਜਿਨ੍ਹਾਂ ਨੇ ਖਾਦੀ ਕਰ ਆਰਾਮ ਨਾ ਬਹਿੰਦੇ, ਨਿਉ ਵਾਲੇ ਨੈਣਾਂ ਕੀ ਨੀਂਦਰ ਦਿਨੇ ਰਾਤ ਪਏ ਰਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਟੋਰ ਅਨੰਤ ਜਿਨ੍ਹਾਂ ਦੀ, ਬਸਲੋ ਉਰੇ ਮਕਾਮ ਨਾ ਕੋਈ ਚਾਲ ਪਏ ਨਿਤ ਰਹਿੰਦੇ। ਸੋ ਇਹ ਸੇਵਾ ਜ਼ਰੂਰ ਕਰੋ। ਕਿੰਨੇ ਪ੍ਰੇਮੀ ਰਿਟਾਇਰ ਹੋਏ, ਘਰਾਂ 'ਚ ਹੀ ਬੈਠੇ ਸਨ, ਪਰ ਹੁਣ ਕਰਮ ਖੇਤਰ ਵਿੱਚ ਆ ਕੇ ਕਿੰਨੀ ਸੇਵਾ ਨਿਭਾ ਰਹੇ ਹਨ। ਸੋ ਇਹ ਬੇਨਤੀਆਂ ਪ੍ਰਵਾਨ ਕਰੋ। ਆਓ ਸਾਰੇ ਗੁਰੂ ਮਹਾਰਾਜ ਜੀ ਦੀ ਸੁਖਾਸਨ ਹੋ ਰਹੇ ਨੇ, ਆਪਣੇ ਨਿੱਜ ਸਥਾਨ ਨੂੰ ਪ੍ਰਸਥਾਨ ਕਰਨਗੇ। ਉਹ ਤੋਂ ਬਾਅਦ ਲੰਗਰ ਦੀ ਜ਼ਰੂਰ ਸਾਂਝ ਪਾਉਣੀ। ਆਓ ਸਾਰੇ ਸਤਿਪੁਰਸ਼ਾਂ ਦੀ ਦਰਸਾਈ ਜੁਗਤ ਅਨੁਸਾਰ ਅਭਿਆਸ ਕਰੀਏ। ਵਾਹਿਗੁਰੂ। ਗੁਰੂ ਵਾਹਿਗੁਰੂ। ਗੁਰੂ ਵਾਹਿਗੁਰੂ। ਗੁਰੂ। ਵਾਹਿਗੁਰੂ। ਗੁਰੂ। ਵਾਹਿਗੁਰੂ।
ਗੁਰੂ। ਤੁਧ ਆਗੇ ਅਰਦਾਸ।